ਮੇਰੀ ਕਹਾਣੀ ਭਾਗ ਸੱਤਵਾਂ, ਜੋ ਕਿ ਇਹ ਕਹਾਣੀ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਅੱਗੇ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਹਰਦੀਪ ਹੁਣੇ ਅਮਰੀਕਾ ਤੋਂ ਵਾਪਸ ਪੰਜਾਬ ਆਏ ਸੀ, ਜੋ ਕਿ ਆਪਣੇ ਪੁੱਤਰ ਦੀ ਲੋਹੜੀ ਮਨਾਉਣੀ ਸੀ। ਅਗਲੇ ਦਿਨ ਤੋਂ ਹੀ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਮੈਂ ਤੇ ਮਨਿੰਦਰ ਮੰਮੀ ਤੇ ਗੋਰੇ ਨੂੰ ਲੈ ਕੇ ਮੇਰੇ ਪਿੰਡ ਨੂੰ ਚਲੇ ਗਏ। ਪਹਿਲਾਂ ਤਾਇਆ ਜੀ ਕੇ ਘਰ ਗਏ। ਤਾਈ ਜੀ ਤੇ ਭਾਬੀ ਘਰ ਮਿਲ ਗਈਆਂ। ਅਸੀਂ ਤਾਈ ਜੀ ਕੇ ਘਰ ਚਾਹ ਪੀ ਕੇ ਉਹਨਾਂ ਨੂੰ ਲੋਹੜੀ ਦਾ ਸੱਦਾ ਦੇ ਕੇ ਆਪਣੇ ਘਰ ਆ ਗਏ। ਮੈਂ ਪੰਜ ਸਾਲ ਬਾਅਦ ਘਰ ਆਈ ਸੀ। ਐਵੇਂ ਲੱਗਦਾ ਜਿਵੇਂ ਯੁੱਗ ਬੀਤ ਗਏ। ਉਸ ਘਰ ਆਈ ਨੂੰ ਜਿੱਥੇ ਮੈਂ ਖੇਡੀ, ਵੱਡੀ ਹੋਈ, ਫਿਰ ਜਿੱਥੇ ਪਾਪਾ ਜੀ ਨੇ ਆਪਣੇ ਹੱਥੀਂ ਕੰਨਿਆਦਾਨ ਕੀਤਾ। ਪਾਪਾ ਜੀ ਨੂੰ ਯਾਦ ਕਰਦਿਆਂ ਮੇਰੀਆਂ ਧਾਹਾਂ ਨਿਕਲ ਗਈਆਂ। ਗੋਰੇ ਨੇ ਮੈਨੂੰ ਕਲਾਵੇ ਵਿੱਚ ਲੈ ਲਿਆ। ਮੈਨੂੰ ਐਦਾਂ ਲੱਗਿਆ ਜਿਵੇਂ ਪਾਪਾ ਜੀ ਨੇ ਆਪਣੀ ਗੋਦ ਵਿੱਚ ਲੈ ਲਿਆ ਹੋਵੇ। ਘਰ ਦੀਆਂ ਬੇਜਾਨ ਚੀਜ਼ਾਂ ਵੀ ਐਦਾਂ ਲੱਗਣ ਜਿਵੇਂ ਮੈਨੂੰ ਗਲਵੱਕੜੀ ਪਾ ਕੇ ਮਿਲਦੀਆਂ ਹੋਣ। ਉਹ ਪਲ ਬਹੁਤ ਭਾਵੁਕ ਸੀ। ਗੁਰਜੋਤ ਨੇ ਇੱਥੇ ਵੀ ਕੋਈ ਓਪਰਾ ਨਾ ਕੀਤਾ। ਤਾਇਆ ਜੀ ਦੇ ਪੋਤੇ ਪੋਤੀ ਨਾਲ ਹੀ ਖੇਡੀ ਗਈ। ਮੈਂ ਰੋਟੀ ਬਣਾਉਣ ਲੱਗ ਗਈ। ਗੋਰਾ ਤੇ ਮਨਿੰਦਰ ਸ਼ਹਿਰ ਚਲੇ ਗਏ। ਅਸੀਂ ਦੁਪਹਿਰ ਦੀ ਰੋਟੀ ਖਾ ਕੇ ਵਾਪਸੀ ਵੇਲੇ ਮੇਰੇ ਨਾਨਕੇ ਵੀ ਲੋਹੜੀ ਤੇ ਆਉਣ ਦਾ ਸੱਦਾ ਦੇ ਆਏ। ਰਾਤ ਨੂੰ ਜਾ ਕੇ ਆਪਣੇ ਪਿੰਡ ਵੜੇ। ਮੰਮੀ ਜੀ ਹੋਣੀ ਕਹਿਣ ਲੱਗੇ ਕਿ ਬੱਚਿਆਂ ਬਗੈਰ ਤਾਂ ਸਾਨੂੰ ਘਰ ਸੁੰਨਾ ਸੁੰਨਾ ਲੱਗੀ ਗਿਆ। ਮਨਿੰਦਰ ਕਹਿੰਦਾ, ਮੰਮੀ ਹਾਲੇ ਤਾਂ ਸਭ ਰਿਸ਼ਤੇਦਾਰਾਂ ਦੇ ਜਾ ਕੇ ਆਉਣਾ, ਇਸ ਵਾਰ ਸਭ ਨੂੰ ਮਿਲ ਕੇ ਜਾਣਾ, ਫਿਰ ਪਤਾ ਨਹੀਂ ਕਦੋਂ ਮੁੜ ਕੇ ਆ ਹੋਣਾ। ਵੱਡੀ ਮੰਮੀ ਕਹਿੰਦੀ, ਫਿਰ ਤਾਂ ਪੁੱਤ ਗੁਰਜੋਤ ਨੂੰ ਸਾਡੇ ਕੋਲ ਛੱਡ ਜਾਇਆ ਕਰੋ। ਹਰਮਨਜੋਤ ਤੇ ਤਾਂ ਹਰਦੀਪ ਬਗੈਰ ਰਹਿਣਾ ਹੀ ਨਹੀਂ। ਅਸੀਂ ਆਪਣੀ ਪੋਤੀ ਨਾਲ ਚਾਰ ਦਿਨ ਖੇਡ ਲਵਾਂਗੇ। ਇੱਕ ਮਹੀਨਾ ਤਾਂ ਉੱਦਾਂ ਹੀ ਨਿਕਲ ਜਾਣਾ। ਰਿਸ਼ਤੇਦਾਰੀਆਂ ਵਿੱਚ ਮਿਲਦਿਆਂ ਤੇ ਲੋਹੜੀ ਦੀਆਂ ਤਿਆਰੀਆਂ ਕਰਦਿਆਂ ਨੂੰ ਵੀਹ ਦਿਨ ਕਿਵੇਂ ਨਿਕਲ ਗਏ ਪਤਾ ਹੀ ਨਾ ਲੱਗਿਆ। ਅੱਜ ਹਰਮਨਜੋਤ ਦੀ ਲੋਹੜੀ ਦਾ ਗੁੜ ਪਿੰਡ ਵਿੱਚ ਵੰਡਿਆ ਤੇ ਅਗਲੇ ਦਿਨ ਹੀ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਤਿੰਨ ਦਿਨ ਗੁਰਬਾਣੀ ਦੇ ਪ੍ਰਵਾਹ ਤੋਂ ਬਾਅਦ ਅਖੰਡ ਪਾਠ ਦੇ ਭੋਗ ਪਾਏ ਗਏ। ਘਰ ਵਿੱਚ ਤਿੰਨ ਦਿਨ ਰੌਣਕਾਂ ਲੱਗੀਆਂ ਰਹੀਆਂ। ਅਗਲੇ ਦਿਨ ਲੋਹੜੀ ਵਾਲੀ ਰਾਤ ਨੂੰ ਧੂਣੀ ਲਾਈ ਗਈ। ਸ਼ਰੀਕੇ ਦੇ ਘਰਾਂ ਨੇ ਬਹੁਤ ਰੌਣਕ ਲਾਈ। ਚਾਰ ਪੰਜ ਦਿਨ ਖੂਬ ਰੌਣਕਾਂ ਲੱਗੀਆਂ। ਜਗਜੀਤ ਤੇ ਗੁਰਜੋਤ ਤਾਂ ਪੂਰੇ ਖੁਸ਼ ਸੀ ਇੰਨਾ ਇਕੱਠ ਦੇਖ ਕੇ, ਪਰ ਹਰਮਨ ਰੋਜ਼ ਥੱਕ ਜਾਂਦਾ, ਰੌਲਾ ਵੀ ਪਾਉਂਦਾ। ਲੋਹੜੀ ਤੋਂ ਬਾਅਦ ਅਸੀਂ ਹਫ਼ਤਾ ਘਰ ਹੀ ਰਹੇ। ਸਾਰੇ ਪਰਿਵਾਰ ਨੇ ਵਧੀਆ ਟਾਈਮ ਬਿਤਾਇਆ।
ਅੱਧੀ ਰਾਤ ਤੱਕ ਅਸੀਂ ਬੈਠਿਆਂ ਗੱਲਾਂ ਕਰੀ ਜਾਣੀਆਂ। ਇਸ ਵਾਰ ਮਨਿੰਦਰ ਵੱਡੇ ਮੰਮੀ ਡੈਡੀ ਜੀ ਅਮਰੀਕਾ ਆਉਣ ਲਈ ਮਨਾਉਣ ਲੱਗਾ ਹੋਇਆ ਸੀ। ਮਨਿੰਦਰ ਕਹਿੰਦਾ, ਇਸ ਵਾਰ ਡੈਡੀ ਜੀ ਤੁਹਾਡੇ ਅਮਰੀਕਾ ਦੇ ਪੇਪਰ ਲਾਉਣੇ ਨੇ, ਫਿਰ ਤੁਸੀਂ ਸਾਡੇ ਕੋਲ ਉੱਥੇ ਆ ਕੇ ਰਹਿਣਾ। ਵੱਡੀ ਮੰਮੀ ਕਹਿੰਦੀ, ਨਾ ਪੁੱਤ, ਮੇਰਾ ਤਾਂ ਦਿਲ ਨਹੀਂ ਲੱਗਣਾ, ਉੱਥੇ ਤਾਂ ਅੰਦਰ ਵੜ ਕੇ ਰਹਿਣਾ ਪੈਂਦਾ। ਮਨਿੰਦਰ ਕਹਿੰਦਾ, ਨਹੀਂ ਮੰਮੀ, ਤੁਹਾਨੂੰ ਰੋਜ਼ ਘੁਮਾਉਣ ਲੈ ਕੇ ਜਾਇਆ ਕਰਾਂਗੇ, ਫਿਰ ਸਾਡੇ ਵਿੱਚੋਂ ਇੱਕ ਜਣਾ ਤਾਂ ਰੋਜ਼ ਘਰ ਹੀ ਹੁੰਦਾ। ਇਸ ਗੱਲ 'ਤੇ ਕਿੰਨਾ ਟਾਈਮ ਵਿਚਾਰ ਚਰਚਾ ਹੁੰਦੀ ਰਹੀ, ਪਰ ਵੱਡੇ ਮੰਮੀ ਡੈਡੀ ਜੀ ਨਹੀਂ ਮੰਨੇ। ਫਿਰ ਮਨਿੰਦਰ ਭੈਣ ਤੇ ਪਾਜੀ ਨੂੰ ਮਨਾਉਣ ਲੱਗਾ। ਮਨਿੰਦਰ ਕਹਿੰਦਾ, ਵੀਰੇ ਤੁਹਾਡੇ ਪੇਪਰ ਭਰ ਦਿੰਦੇ ਆ, ਹਰਦੀਪ ਨੇ ਦੋ ਮਹੀਨੇ ਤੱਕ ਸਿਟੀਜ਼ਨ ਹੋ ਜਾਣਾ ਤੇ ਭਾਬੀ ਦੇ ਪੇਪਰ ਲਾ ਦਿਆਂਗੇ, ਟਾਈਮ ਤਾਂ ਲੱਗੇਗਾ ਪਰ ਪੱਕੇ ਤੌਰ 'ਤੇ ਅਮਰੀਕਾ ਆ ਜਾਊਂਗੇ। ਰਵਿੰਦਰ ਕਹਿੰਦਾ, ਜਿਵੇਂ ਤੈਨੂੰ ਸਹੀ ਲੱਗਦਾ ਕਰ ਲਵੀਂ। ਚਲੋ ਭਾਜੀ ਦੀ ਹਾਂ ਤੋਂ ਬਾਅਦ ਅਸੀਂ ਹਰਜੀਤ ਭੈਣ ਤੇ ਭਾਜੀ ਦੀ ਕੋਰਟ ਮੈਰਿਜ ਕਰਵਾ ਲਈ। ਉਸ ਤੋਂ ਬਾਅਦ ਭੈਣ ਦੇ ਸਾਰੇ ਪੇਪਰ ਬਣਵਾ ਲਏ। ਵਾਪਸ ਜਾਣ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਮੰਮੀ ਤੇ ਗੋਰੇ ਦੇ ਪੇਪਰ ਵੀ ਸਾਰੇ ਤਿਆਰ ਕਰ ਲਏ। ਹੁਣ ਮੈਂ ਬਹੁਤ ਖੁਸ਼ ਸੀ ਕਿ ਅਸੀਂ ਸਾਰੇ ਜਾਣੇ ਇਕੱਠੇ ਹੋ ਜਾਵਾਂਗੇ। ਮੈਨੂੰ ਪੂਰਾ ਯਕੀਨ ਸੀ ਕਿ ਹੁਣ ਵੱਡੇ ਮੰਮੀ ਤੇ ਡੈਡੀ ਜੀ ਵੀ ਅਮਰੀਕਾ ਆਉਣ ਦੇ ਲਈ ਮੰਨ ਜਾਣਗੇ। ਅਸੀਂ ਸਾਰਾ ਪਰਿਵਾਰ ਦਰਬਾਰ ਸਾਹਿਬ ਸ਼ੁਕਰਾਨਾ ਕਰਨ ਲਈ ਗਏ। ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਜਿੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ, ਹੋਰ ਕਿਤੇ ਨਹੀਂ। ਸਾਰਾ ਦਿਨ ਉੱਥੇ ਰੁਕਣ ਤੋਂ ਬਾਅਦ ਅਸੀਂ ਸ਼ਾਮ ਦੀ ਸੇਵਾ ਕਰਨ ਤੋਂ ਬਾਅਦ ਰਾਤ ਨੂੰ ਵਾਪਸ ਆ ਗਏ। ਘਰ ਆ ਕੇ ਅਗਲੇ ਦਿਨ ਫਿਰ ਵੱਡੇ ਡੈਡੀ ਜੀ ਨਾਲ ਅਮਰੀਕਾ ਜਾਣ ਦੀ ਗੱਲ ਕੀਤੀ, ਪਰ ਉਹਨਾਂ ਦਾ ਫਿਰ ਉਹੀ ਜਵਾਬ ਸੀ ਕਿ ਮੈਂ ਆਪਣਾ ਘਰ-ਬਾਰ ਛੱਡ ਕੇ ਕਿਤੇ ਨਹੀਂ ਜਾਣਾ, ਤੁਸੀਂ ਹੀ ਮੈਨੂੰ ਛੇਤੀ ਆ ਕੇ ਮਿਲ ਜਾਇਆ ਕਰੋ। ਫਿਰ ਦੁਬਾਰਾ ਕਿਸੇ ਦੀ ਹਿੰਮਤ ਨਾ ਪਈ ਗੱਲ ਕਰਨ ਦੀ। ਮਨਿੰਦਰ ਰਵਿੰਦਰ ਬਾਜੀ ਨੂੰ ਕਹਿਣ ਲੱਗੀ ਕਿ ਜਦੋਂ ਵੀਰੇ ਤੇਰਾ ਤੇ ਭਾਬੀ ਦਾ ਵੀਜ਼ਾ ਲੱਗ ਗਿਆ, ਫਿਰ ਡੈਡੀ ਜੀ ਨੇ ਵੀ ਮੰਨ ਜਾਣਾ। ਅਸੀਂ ਵੀ ਵਾਪਸ ਮੁੜਨ ਲਈ ਪੈਕਿੰਗ ਕਰਨ ਲੱਗ ਪਏ। ਜਿੰਨੀ ਖੁਸ਼ੀ ਨਾਲ ਨਿਊਯਾਰਕ ਤੋਂ ਆਏ ਸੀ, ਉਨੇ ਹੀ ਉਦਾਸ ਮਨ ਨਾਲ ਅਸੀਂ ਵਾਪਸ ਚੱਲੇ ਸੀ। ਸੱਚੀ ਪਰਦੇਸਾਂ ਵਿੱਚ ਜਾਣਾ ਵੀ ਬਹੁਤ ਔਖਾ ਹੁੰਦਾ। ਇਸ ਵਾਰ ਵੀ ਰਵਿੰਦਰ ਪਾਜੀ ਤੇ ਗੋਰਾ ਸਾਡੇ ਨਾਲ ਦਿੱਲੀ ਤੱਕ ਆਏ। ਤੁਰਨ ਵੇਲੇ ਗਣਜੋਤ ਤੇ ਜਗਜੀਤ ਬਹੁਤ ਰੋਏ। ਜਗਜੀਤ ਜਿੱਦ ਕਰਨ ਲੱਗ ਗਿਆ ਕਿ ਗਣਜੋਤ ਨੂੰ ਜਾਣ ਨਹੀਂ ਦੇਣਾ। ਬਹੁਤ ਔਖਾ ਉਹਨਾਂ ਨੂੰ ਇੱਕ ਦੂਜੇ ਨਾਲ ਤੋਰਿਆ। ਸਾਰੇ ਪਰਿਵਾਰ ਨੇ ਬਹੁਤ ਉਦਾਸ ਮਨ ਨਾਲ ਸਭ ਨੂੰ ਤੋਰਿਆ। ਮੰਮੀ ਨੇ ਗੱਡੀ ਤੁਰਨ ਵੇਲੇ ਤੱਕ ਮੇਰਾ ਹੱਥ ਨਹੀਂ ਛੱਡਿਆ। ਮੈਂ ਪਹਿਲੀ ਵਾਰ ਮਨਿੰਦਰ ਨੂੰ ਘਰ ਤੋਂ ਤੁਰਨ ਵੇਲੇ ਇੰਨਾ ਰੋਂਦੇ ਦੇਖਿਆ ਸੀ। ਮਨਿੰਦਰ ਨੂੰ ਦੇਖ ਇਸ ਵਾਰ ਸਾਡੇ ਸਾਰੇ ਡੋਲ ਗਏ, ਮਨ ਵੀ ਡੋਲ ਗਏ, ਕਿਉਂਕਿ ਮਨਿੰਦਰ ਕਦੇ ਇੰਨਾ ਰੋਇਆ ਵੀ ਨਹੀਂ ਸੀ। ਦਿੱਲੀ ਤੋਂ ਜਦੋਂ ਬਾਜੀ ਤੇ ਗੋਰਾ ਮੁੜਨ ਲੱਗੇ, ਉਸ ਵੇਲੇ ਵੀ ਮਨਿੰਦਰ ਨੂੰ ਬਹੁਤ ਉਦਾਸ ਸੀ। ਜਹਾਜ਼ ਬੈਠਣ ਤੋਂ ਬਾਅਦ ਮੈਂ ਮਨਿੰਦਰ ਨੂੰ ਪੁੱਛਿਆ, ਕੀ ਹੋਇਆ ਜੀ ਤੁਹਾਨੂੰ, ਇਸ ਵਾਰ ਇੰਨੇ ਉਦਾਸ ਕਿਉਂ ਹੋ ਤੁਸੀਂ?
ਮਨਿੰਦਰ ਮੇਰੇ ਮੋਢੇ 'ਤੇ ਸਿਰ ਰੱਖ ਫਿਰ ਰੋਣ ਲੱਗ ਗਏ। ਮੈਂ ਮਨਿੰਦਰ ਦੀ ਗੋਦ ਵਿੱਚ ਹਰਮਨਜੋਤ ਨੂੰ ਬਿਠਾ ਕੇ ਉਹਨਾਂ ਨੂੰ ਫਿਰ ਸਮਝਾਉਣ ਲੱਗੀ। ਮੈਂ ਕਿਹਾ, ਐਦਾਂ ਥੋੜ੍ਹੀ ਰੋਈਦਾ ਹੁੰਦਾ, ਆਪਾਂ ਆਪਣੇ ਘਰ ਚੱਲੇ ਹਾਂ, ਉੱਥੇ ਆਪਣਾ ਰੁਜ਼ਗਾਰ ਏ, ਕਿੰਨੇ ਸਾਲ ਹੋ ਗਏ ਤੁਹਾਨੂੰ ਉੱਥੇ ਰਹਿਣ ਬਸੇਰਾ ਕੀਤੇ ਨੂੰ। ਮਨਿੰਦਰ ਕਹਿੰਦਾ, ਦੀਪ, ਪਤਾ ਨਹੀਂ ਮੈਨੂੰ ਇਸ ਵਾਰ ਘਰੋਂ ਤੁਰਨ ਵੇਲੇ ਬਹੁਤ ਤਕਲੀਫ ਹੋਈ, ਪਤਾ ਨਹੀਂ ਐਦਾਂ ਕਿਉਂ ਮਹਿਸੂਸ ਹੋਇਆ ਆ ਕਿ ਫਿਰ ਪਤਾ ਨਹੀਂ ਕਦੋਂ ਆ ਹੋਣਾ। ਮੈਂ ਮਨਿੰਦਰ ਨਾਲ ਵਾਅਦਾ ਕੀਤਾ ਕਿ ਆਪਾਂ ਹਰ ਸਾਲ ਪੰਜਾਬ ਆਇਆ ਕਰਾਂਗੇ। ਹੌਲੀ ਹੌਲੀ ਮਨਿੰਦਰ ਸੰਭਲ ਗਏ ਤੇ ਸੌਂ ਗਏ। ਹਰਮਨ ਵੀ ਸੌਂ ਗਿਆ ਤੇ ਗੁਣਜੋਤ ਤਾਂ ਜਹਾਜ਼ ਚੱਲਦੇ ਸਾਰ ਹੀ ਸੌਂ ਗਈ। ਪਰ ਮੇਰੀਆਂ ਅੱਖਾਂ 'ਚੋਂ ਨੀਂਦ ਕੋਹਾਂ ਦੂਰ ਸੀ। ਮੈਨੂੰ ਮਨਿੰਦਰ ਦੀ ਸੋਚ ਲੱਗ ਗਈ ਸੀ ਕਿ ਕਿਉਂ ਇੰਨਾ ਕਿਉਂ ਡੋਲ ਗਏ। ਉਹਨਾਂ ਦੇ ਸੁੱਤੇ ਹੋਏ ਦੇ ਵੀ ਚਿਹਰੇ 'ਤੇ ਉਦਾਸੀ ਸੀ। ਪਤਾ ਨਹੀਂ ਕਿਉਂ ਮਨਿੰਦਰ ਦੀ ਉਦਾਸੀ ਤੋਂ ਮੈਨੂੰ ਡਰ ਜਿਹਾ ਲੱਗਿਆ। ਚੌਦਾਂ ਪੰਦਰਾਂ ਘੰਟੇ ਦੇ ਲੰਬੇ ਸਫ਼ਰ ਤੋਂ ਬਾਅਦ ਅਸੀਂ ਨਿਊਯਾਰਕ ਪਹੁੰਚ ਗਏ। ਘਰ ਪਹੁੰਚਣ ਤੋਂ ਬਾਅਦ ਮੈਂ ਮੰਮੀ ਜੀ ਨੂੰ ਮਨਿੰਦਰ ਦੀ ਹਾਲਤ ਬਾਰੇ ਦੱਸਿਆ ਤਾਂ ਮੰਮੀ ਜੀ ਨੇ ਕਿਹਾ, ਤੁਸੀਂ ਤਿਆਰ ਹੋ ਜਾਓ, ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਮੈਂ ਬੱਚਿਆਂ ਨੂੰ ਤਿਆਰ ਕੀਤਾ, ਮਨਿੰਦਰ ਵੀ ਤਿਆਰ ਹੋ ਕੇ ਆ ਗਏ। ਅਸੀਂ ਸਾਰੇ ਜਾਣੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਚਲੇ ਗਏ। ਮੱਥਾ ਟੇਕ ਕੇ ਮੈਂ ਤੇ ਮਨਿੰਦਰ ਸੇਵਾ ਕਰਨ ਲੱਗ ਗਏ। ਫਿਰ ਦਰਬਾਰ ਸਾਹਿਬ ਵਿੱਚ ਬਾਣੀ ਪੜ੍ਹਨ ਬੈਠ ਗਏ। ਦੋ ਘੰਟੇ ਬਾਅਦ ਅਸੀਂ ਘਰ ਵਾਪਸ ਆਏ। ਇੱਕ ਦਿਨ ਆਰਾਮ ਕਰਨ ਤੋਂ ਬਾਅਦ ਮੰਮੀ ਜੀ ਕੋਲ ਬੱਚਿਆਂ ਨੂੰ ਛੱਡ ਕੇ ਮੈਂ, ਮਨਿੰਦਰ ਤੇ ਡੈਡੀ ਜੀ ਅਸੀਂ ਕੰਮ 'ਤੇ ਜਾਣ ਲੱਗ ਗਏ। ਮੰਮੀ ਜੀ ਉਹੀ ਸ਼ਨੀਵਾਰ ਤੇ ਐਤਵਾਰ ਕੰਮ 'ਤੇ ਜਾਂਦੇ, ਕਿਉਂਕਿ ਮੈਂ ਉਹ ਦੋ ਦਿਨ ਘਰ ਹੁੰਦੀ ਸੀ। ਜ਼ਿੰਦਗੀ ਫਿਰ ਆਪਣੀ ਚਾਲੇ ਚੱਲ ਪਈ। ਮਹੀਨੇ ਬਾਅਦ ਹਰਮਨਜੋਤ ਦਾ ਜਨਮ ਦਿਨ ਆ ਗਿਆ। ਅੱਜ ਹਰਮਨ ਇੱਕ ਸਾਲ ਦਾ ਹੋ ਗਿਆ। ਗਣਜੋਤ ਦੇ ਪਹਿਲੇ ਜਨਮ ਦਿਨ ਵਾਂਗ ਹੀ ਅਸੀਂ ਹਰਮਨ ਦਾ ਜਨਮ ਦਿਨ ਵੀ ਸਾਰੇ ਪਰਿਵਾਰ ਨੇ ਘਰ ਹੀ ਮਨਾ ਲਿਆ। ਆਪਣਾ ਸਮਾਂ ਚਾਲ ਚੱਲਦਾ ਰਹਿੰਦਾ, ਟਾਈਮ ਵੀ ਕਦੇ ਰੁਕਦਾ। ਦੋ ਮਹੀਨੇ ਕਦੋਂ ਲੰਘ ਗਏ ਪਤਾ ਹੀ ਨਹੀਂ ਲੱਗਿਆ। ਅੱਜ ਮੈਂ ਅਮਰੀਕਾ ਦੀ ਸਿਟੀਜ਼ਨ ਹੋ ਗਈ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਪੰਜਾਬ ਵੀ ਫੋਨ ਕਰਕੇ ਮਨਿੰਦਰ ਨੇ ਸਭ ਨੂੰ ਦੱਸ ਦਿੱਤਾ। ਉਸ ਤੋਂ ਤਿੰਨ ਕੁ ਹਫ਼ਤੇ ਬਾਅਦ ਹੀ ਮੈਂ ਮੰਮੀ, ਗੋਰੇ ਤੇ ਹਰਜੀਤ ਭੈਣ ਦੇ ਪੇਪਰ ਲਾ ਦਿੱਤੇ। ਇੱਕ ਦਿਨ ਮਨਿੰਦਰ ਕੰਮ ਤੋਂ ਆ ਕੇ ਡੈਡੀ ਜੀ ਨਾਲ ਸਲਾਹ ਕਰਨ ਲੱਗੇ। ਮਨਿੰਦਰ ਕਹਿੰਦੇ, ਡੈਡੀ ਜੀ, ਇੱਕ ਗੈਸ ਸਟੇਸ਼ਨ ਜੋ ਕਿ ਪੈਟਰੋਲ ਪੰਪ ਮਿਲਦਾ, ਜੇ ਆਪਾਂ ਖਰੀਦ ਲਈਏ, ਜੇ ਤੁਸੀਂ ਕਹੋ ਤਾਂ। ਇੱਕ ਡੈਡੀ ਜੀ ਤੀਹ ਸਾਲ ਦੇ ਹੋ ਗਏ, ਤੁਹਾਨੂੰ ਇਹੋ ਜਿਹੀ ਜੌਬ ਕਰਦਿਆਂ ਨੂੰ, ਤੁਹਾਨੂੰ ਸਾਰੀ ਜਾਣਕਾਰੀ ਹੈ ਇਸ ਕੰਮ ਵਿੱਚ, ਫਿਰ ਆਪਣੇ ਘਰ ਦਾ ਕੰਮ ਸ਼ੁਰੂ ਹੋ ਜਾਊ। ਡੈਡੀ ਜੀ ਕਹਿੰਦੇ, ਮਨਿੰਦਰ, ਜੇ ਤੇਰੇ 'ਚ ਗੁੰਜਾਇਸ਼ ਹੈ ਤਾਂ ਲੈ ਲੈ ਲੈਂਦੇ ਹਾਂ, ਪੈਸੇ ਤਾਂ ਮੇਰੇ ਕੋਲ ਵੀ ਹੈਗੇ ਨੇ, ਕੁਝ ਲੋਨ ਵਗੈਰਾ ਕਰਵਾ ਲੈਂਦੇ ਹਾਂ। ਮਨਿੰਦਰ ਕਹਿੰਦਾ, ਡੈਡੀ ਜੀ, ਲੋਨ ਦੀ ਲੋੜ ਹੀ ਨਹੀਂ ਪੈਣੀ, ਤੁਸੀਂ ਦੀਪ ਤੇ ਮੈਂ ਆਪਣਾ ਮਿਲ ਕੇ ਸਭ ਕੁਝ ਕਰ ਲੈਣਾ।
ਇੱਕ ਮਹੀਨੇ ਵਿੱਚ ਹੀ ਮਨਿੰਦਰ ਨੇ ਪੈਟਰੋਲ ਪੰਪ ਲੈ ਲਿਆ ਤੇ ਪਾਪਾ ਜੀ ਉੱਥੇ ਜਾਣ ਲੱਗ ਗਏ। ਇੱਕ ਹੋਰ ਬੰਦਾ ਕੰਮ 'ਤੇ ਰੱਖ ਲਿਆ। ਇੱਕ ਡੇਢ ਮਹੀਨੇ ਬਾਅਦ ਹੀ ਪੈਟਰੋਲ ਪੰਪ ਵਧੀਆ ਚੱਲਣ ਲੱਗ ਗਿਆ ਸੀ। ਸਾਰੇ ਬਹੁਤ ਖੁਸ਼ ਸੀ, ਘਰ ਦਾ ਬਿਜ਼ਨਸ ਵਧੀਆ ਚੱਲ ਪਿਆ ਸੀ। ਮਨਿੰਦਰ ਹੁਣ ਬਹੁਤ ਬਿਜੀ ਹੋ ਗਏ। ਸ਼ਨੀਵਾਰ ਐਤਵਾਰ ਉਹ ਗੈਸ ਸਟੇਸ਼ਨ 'ਤੇ ਜਾਣ ਲੱਗੇ ਕਿ ਡੈਡੀ ਜੀ ਆਰਾਮ ਕਰ ਲਿਆ ਕਰਨ। ਮਨਿੰਦਰ ਬਹੁਤ ਜ਼ਿਆਦਾ ਵਿਅਸਤ ਹੋ ਗਏ, ਇੱਕ ਦਿਨ ਵੀ ਨਾ ਛੁੱਟੀ ਕਰਦੇ। ਮੈਂ ਕਿਹਾ, ਮਨਿੰਦਰ ਤੁਸੀਂ ਐਤਵਾਰ ਦੀ ਛੁੱਟੀ ਕਰਿਆ ਕਰੋ, ਐਤਵਾਰ ਨੂੰ ਇੱਕ ਮੁੰਡਾ ਕੰਮ ਲਈ ਹੋਰ ਰੱਖ ਲਵੋ, ਪਰ ਸਾਰਾ ਹਫ਼ਤਾ ਕੰਮ ਸਹੀ ਹੀ ਨਹੀਂ ਹੁੰਦਾ। ਜਦੋਂ ਤੱਕ ਤੁਸੀਂ ਵਾਪਸ ਆਉਂਦੇ ਹੋ, ਗੁਰਜੋਤ ਤੇ ਹਰਮਨ ਸੌਂ ਜਾਂਦੇ ਨੇ, ਉਹਨਾਂ ਨਾਲ ਸਮਾਂ ਬਿਤਾਉਣਾ ਜ਼ਰੂਰੀ ਹੈ। ਬੱਚਿਆਂ ਨੇ ਤੁਹਾਨੂੰ ਦੇਖਿਆ ਤੱਕ ਨਹੀਂ, ਪੰਦਰਾਂ ਦਿਨ ਹੋ ਗਏ। ਮਨਿੰਦਰ ਕਹਿੰਦਾ, ਦੀਪ ਮੈਨੂੰ ਇਹ ਆ ਕਿ ਆਪਣਾ ਕੰਮ ਆਪ ਹੀ ਦੇਖ ਲਿਆ ਕਰੂੰ, ਪਰ ਕੋਈ ਵੀ ਨਹੀਂ, ਅਗਲੇ ਐਤਵਾਰ ਤੋਂ ਮੈਂ ਛੁੱਟੀ ਕਰ ਲਿਆ ਕਰਾਂਗਾ। ਰੱਖ ਲੈਂਦੇ ਹਾਂ ਇੱਕ ਦਿਨ ਲਈ ਹੋਰ, ਉਸ ਮੁੰਡੇ ਨੂੰ ਹੀ ਪੁੱਛ ਲੈਂਦੇ ਹਾਂ, ਉਹ ਓਵਰ ਟਾਈਮ ਲਾ ਦਿਆ ਕਰੂ। ਮੈਂ ਖੁਸ਼ ਸੀ ਕਿ ਚਲੋ ਮਨਿੰਦਰ ਇੱਕ ਦਿਨ ਆਰਾਮ ਕਰ ਲਿਆ ਕਰਨਗੇ ਤੇ ਉਹਨਾਂ ਦੀ ਸਿਹਤ ਵੀ ਠੀਕ ਰਹੂਗੀ। ਉੱਧਰ ਗੋਰੇ ਦੀ ਨੌਕਰੀ ਲੱਗ ਗਈ, ਉਹ ਰੋਜ਼ ਕੰਮ 'ਤੇ ਫਰੀਦਕੋਟ ਜਾਣ ਲੱਗ ਗਿਆ। ਗੋਰੇ ਤੋਂ ਬਾਅਦ ਮੰਮੀ ਇਕੱਲੀ ਰਹਿ ਜਾਂਦੀ। ਤਾਈ ਜੀ ਸਾਡੇ ਆਉਣ ਤੋਂ ਬਾਅਦ ਬਿਮਾਰ ਹੋ ਗਏ ਤੇ ਉਹਨਾਂ ਨੂੰ ਬੁਖਾਰ ਨੇ ਇੰਨਾ ਕਮਜ਼ੋਰ ਕਰ ਦਿੱਤਾ ਸੀ ਕਿ ਉਹ ਤੁਰਨ ਫਿਰਨ ਤੋਂ ਵੀ ਰਹਿ ਗਏ। ਮੰਮੀ ਰੋਜ਼ ਤਾਈ ਜੀ ਕੋਲ ਜਾ ਕੇ ਬੈਠ ਜਾਂਦੇ, ਦਿਨ ਵਧੀਆ ਲੰਘ ਜਾਂਦਾ। ਭੈਣ ਤੇ ਮੈਨੂੰ ਮੰਮੀ ਦੀ ਬਹੁਤ ਫਿਕਰ ਹੁਣ ਘੱਟ ਹੀ ਹੁੰਦੀ, ਕਿਉਂਕਿ ਮੰਮੀ ਹੁਣ ਤਾਇਆ ਜੀ ਕੋਲ ਚਲੇ ਜਾਂਦੇ। ਮੈਂ ਹੁਣ ਗੋਰੇ ਲਈ ਇੱਧਰ ਹੀ ਕੁੜੀ ਦੇਖਣ ਬਾਰੇ ਸੋਚਦੀ ਸੀ। ਮੈਂ ਭੈਣ ਤੇ ਮੰਮੀ ਨਾਲ ਵੀ ਸਲਾਹ ਕੀਤੀ, ਉਹਨਾਂ ਨੇ ਵੀ ਹਾਂ ਕਰ ਦਿੱਤੀ। ਫਿਰ ਵੀ ਮੈਂ ਗੋਰੇ ਨਾਲ ਸਲਾਹ ਕਰਨ ਬਾਰੇ ਸੋਚਿਆ ਤੇ ਮਨਿੰਦਰ ਨੂੰ ਵੀ ਆਪਣੇ ਦਿਲ ਦੀ ਗੱਲ ਦੱਸੀ। ਮਨਿੰਦਰ ਵੀ ਬਹੁਤ ਖੁਸ਼ ਹੋ ਗਏ ਕਿ ਗੋਰਾ ਇੰਨਾ ਪੜ੍ਹਿਆ ਲਿਖਿਆ ਮੁੰਡਾ ਨੌਕਰੀ ਕਰਦਾ, ਉਹਨੂੰ ਤਾਂ ਬਹੁਤ ਵਧੀਆ ਕੁੜੀ ਮਿਲ ਜਾਣੀ ਹੈ। ਮਨਿੰਦਰ ਨੇ ਕਿਹਾ ਕਿ ਦੀਪ ਬਸ ਤੂੰ ਇੱਕ ਵਾਰ ਗੋਰੇ ਨਾਲ ਗੱਲ ਕਰ ਲੈ। ਮੈਂ ਅਗਲੇ ਦਿਨ ਹੀ ਗੋਰੇ ਨੂੰ ਫੋਨ ਲਾਇਆ ਤੇ ਉਹ ਤੋਂ ਵਿਆਹ ਬਾਰੇ ਪੁੱਛਿਆ। ਗੋਰੇ ਤੋਂ ਮੈਂ ਤੇ ਤੇਰੇ ਪਾਜੀ ਤੇਰੇ ਵਾਲੇ ਇੱਧਰ ਹੀ ਕੁੜੀ ਦੇਖਣ ਬਾਰੇ ਸੋਚਿਆ ਏ, ਤੂੰ ਦੱਸ ਵਿਆਹ ਕਦੋਂ ਕਰਾਉਣਾ? ਗੋਰਾ ਕਹਿੰਦਾ, ਭੈਣੇ ਹਾਲੇ ਕੀ ਕਾਹਲੀ ਹੈ ਵਿਆਹ ਦੀ, ਹਾਲੇ ਤਾਂ ਮੇਰੀ ਨੌਕਰੀ ਹੋਣ ਲੱਗੀ ਹੈ, ਘਰ ਵੀ ਸੈੱਟ ਕਰਨਾ। ਮੈਂ ਕਿਹਾ, ਕੁੜੀ ਇੱਧਰ ਅਸੀਂ ਦੇਖਣੀ ਹੈ ਆਪਣੇ ਕੋਲ, ਤੈਨੂੰ ਇੱਥੇ ਹੀ ਲੈ ਆਉਣਾ। ਗੋਰਾ ਕਹਿੰਦਾ, ਭੈਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਮੈਂ ਬਾਹਰ ਵਿਆਹ ਨਹੀਂ ਕਰਾਉਣਾ।
ਮੈਂ ਤਾਂ ਪੰਜਾਬ 'ਚ ਹੀ ਰਹਿ- ਵਿਆਹ ਕਰਾਉਣਾ। ਮੈਨੂੰ ਸੁਣ ਕੇ ਮੈਨੂੰ ਸੁਣ ਕੇ ਬਹੁਤ ਹੈਰਾਨੀ ਹੋਈ। ਮੈਂ ਫਿਰ ਗੋਰੇ ਨੂੰ ਪੁੱਛਿਆ ਕਿ ਤੈਨੂੰ ਕੋਈ ਕੁੜੀ ਪਸੰਦ ਏ? ਤਾਂ ਗੋਰੇ ਨੇ ਹਾਂ ਕਰ ਦਿੱਤੀ ਕਿ ਕਹਿਣ ਲੱਗਿਆ, ਹਾਂ ਭੈਣੇ, ਇੱਕ ਕੁੜੀ ਪਸੰਦ ਹੈ ਮੈਨੂੰ, ਮੇਰੇ ਨਾਲ ਹੀ ਪੜ੍ਹੀ ਹੈ, ਪਰ ਮੈਨੂੰ ਇਹ ਨਹੀਂ ਪਤਾ ਉਹ ਮੈਨੂੰ ਪਸੰਦ ਕਰਦੀ ਹੈ ਕਿ ਨਹੀਂ। ਮੈਂ ਕਿਹਾ, ਗੋਰੇ ਇਹ ਕੀ ਗੱਲ ਹੋਈ ਫਿਰ, ਉਹਨੂੰ ਪੁੱਛ, ਸਾਨੂੰ ਮਨਜ਼ੂਰ ਤੇਰੀ ਪਸੰਦ, ਜਿਵੇਂ ਕਹੇਂਗਾ ਉਵੇਂ ਹੀ ਕਰ ਲਵਾਂਗੇ, ਤੇਰੀ ਪਸੰਦ ਸਾਡੀ ਪਸੰਦ ਹੋਊ। ਗੋਰਾ ਮੈਨੂੰ ਕਹਿਣ ਲੱਗਾ ਕਿ ਭੈਣ, ਜੇ ਮੈਂ ਉਹਦੇ ਨਾਲ ਗੱਲ ਕਰਨੀ ਹੁੰਦੀ ਤਾਂ ਚਾਰ ਸਾਲ ਪਹਿਲਾਂ ਕਰ ਲੈਂਦਾ, ਅਸੀਂ ਦੋਵਾਂ ਨੇ ਇੱਕੋ ਕਾਲਜ ਵਿੱਚ ਪੜ੍ਹਾਈ ਕੀਤੀ ਹੈ, ਮੈਂ ਨਹੀਂ ਇਹ ਕਰ ਸਕਦਾ, ਤੁਸੀਂ ਜਿਵੇਂ ਮਰਜ਼ੀ ਕਰ ਲਓ। ਮੈਂ ਕਿਹਾ, ਚੱਲ ਫਿਰ ਸਾਨੂੰ ਉਹਦਾ ਨਾਮ ਪਤਾ ਦੱਸ ਦੇ, ਅਸੀਂ ਉਹਦੇ ਘਰ ਰਿਸ਼ਤਾ ਲੈ ਭੇਜ ਦਿੰਦੇ ਹਾਂ। ਮੈਨੂੰ ਗੋਰੇ ਦੀ ਗੱਲ ਸੁਣ ਕੇ ਹੈਰਾਨੀ ਹੋਈ ਕਿ ਚਾਰ ਸਾਲ ਵਿੱਚ ਆਪਣੀ ਪਸੰਦ ਨਾਲ ਗੱਲ ਹੀ ਨਹੀਂ ਕਰ ਸਕਿਆ। ਚਲੋ, ਗੋਰੇ ਨੇ ਮੈਨੂੰ ਐਡਰੈਸ ਲਿਖਾ ਦਿੱਤਾ। ਮੈਂ ਮਨਿੰਦਰ ਨੂੰ ਸਭ ਕੁਝ ਦੱਸ ਦਿੱਤਾ। ਮਨਿੰਦਰ ਖੁਸ਼ ਸੀ ਕਿ ਗੋਰੇ ਨੇ ਆਪਣੀ ਪਸੰਦ ਬਾਰੇ ਦੱਸ ਤਾਂ ਦਿੱਤਾ। ਮਨਿੰਦਰ ਨੇ ਰਵਿੰਦਰ ਭਾਜੀ ਨੂੰ ਗੋਰੇ ਬਾਰੇ ਸਭ ਕੁਝ ਦੱਸਿਆ, ਕੁੜੀ ਰਾਜਵੀਰ ਬਾਰੇ ਵੀ ਦੱਸਿਆ ਤੇ ਉਹਦਾ ਐਡਰੈਸ ਵੀ ਦੇ ਦਿੱਤਾ ਤਾਂ ਕਿ ਭਾਜੀ ਕੁੜੀ ਦੇ ਪਰਿਵਾਰ ਬਾਰੇ ਪਤਾ ਕਰਕੇ ਰਿਸ਼ਤੇ ਦੀ ਗੱਲ ਕਰ ਲੈਣ। ਭਾਜੀ ਨੇ ਹਰਜੀਤ ਭੈਣ ਨੂੰ ਵੀ ਦੱਸਿਆ। ਭੈਣ ਨੂੰ ਤਾਂ ਗੋਰੇ ਦੀ ਪਸੰਦ 'ਤੇ ਕੋਈ ਇਤਰਾਜ਼ ਨਹੀਂ ਸੀ, ਪਰ ਮੰਮੀ ਨੂੰ ਹਾਲੇ ਕੋਈ ਕੁਝ ਦੱਸਣ ਨਹੀਂ ਦੱਸਣਾ ਚਾਹੁੰਦਾ। ਫਿਰ ਮੈਂ ਮੰਮੀ ਨਾਲ ਗੱਲ ਕੀਤੀ, ਮੰਮੀ ਵੀ ਮੰਨ ਗਏ। ਭਾਜੀ ਨੇ ਹਫ਼ਤੇ ਵਿੱਚ ਹੀ ਰਾਜਵੀਰ ਦੇ ਪਰਿਵਾਰ ਬਾਰੇ ਸਭ ਕੁਝ ਪਤਾ ਕਰ ਲਿਆ ਸੀ। ਵਧੀਆ ਪਰਿਵਾਰ ਸੀ, ਖੇਤੀ ਕਰਦੇ ਸੀ। ਭਾਜੀ ਨੇ ਜਿਸ ਬੰਦੇ ਤੋਂ ਪਤਾ ਕੀਤਾ ਸੀ ਉਹਨੂੰ ਹੀ ਵਿਚੋਲਾ ਪਾ ਲਿਆ। ਉਹਨਾਂ ਨੇ ਗੋਰੇ ਨੂੰ ਦੇਖਣ ਆਉਣਾ ਸੀ। ਹਫ਼ਤੇ ਕੁ ਬਾਅਦ ਰਾਜਵੀਰ ਦੇ ਪਰਿਵਾਰ ਵਾਲੇ ਆਏ। ਘਰ-ਬਾਰ ਤੇ ਗੋਰਾ ਤਾਂ ਉਹਨਾਂ ਨੂੰ ਪਹਿਲੀ ਨਜ਼ਰ ਪਸੰਦ ਆ ਗਿਆ ਤੇ ਜਾਣ ਲੱਗੇ ਕਹਿ ਕੇ ਗਏ, ਜਦੋਂ ਮਰਜ਼ੀ ਕੁੜੀ ਨੂੰ ਦੇਖ ਆਓ। ਰਵਿੰਦਰ ਭਾਜੀ ਨੇ ਰਾਜਵੀਰ ਦੇ ਭਰਾ ਨੂੰ ਕਹਿ ਦਿੱਤਾ ਕਿ ਅਸੀਂ ਐਤਵਾਰ ਨੂੰ ਆਵਾਂਗੇ। ਮੈਂ ਭੈਣ ਨੂੰ ਕਿਹਾ, ਭੈਣੇ ਕੁੜੀ ਤਾਂ ਗੋਰੇ ਨੂੰ ਪਸੰਦ ਹੀ ਹੈ, ਤੁਸੀਂ ਬਸ ਰੋਕਾ ਕਰ ਆਇਓ, ਫਿਰ ਦੋ ਸਾਲ ਤੱਕ ਵਿਆਹ ਕਰ ਲਵਾਂਗੇ। ਸਾਰਿਆਂ ਨੂੰ ਮੇਰੀ ਸਲਾਹ ਵਧੀਆ ਲੱਗੀ। ਐਤਵਾਰ ਨੂੰ ਜਾ ਕੇ ਰਾਜਵੀਰ ਤੇ ਗੋਰੇ ਦਾ ਰੋਕਾ ਕਰ ਆਏ। ਸ਼ਾਮ ਨੂੰ ਆ ਕੇ ਸਾਨੂੰ ਵੀ ਖੁਸ਼ਖਬਰੀ ਦੇ ਦਿੱਤੀ। ਮੈਨੂੰ ਤਾਂ ਜਾਣੀ ਚਾਅ ਹੀ ਚੜ੍ਹ ਗਿਆ। ਅਸੀਂ ਇਸ ਖੁਸ਼ੀ ਨੂੰ ਮਨਾਉਣ ਲਈ ਸਾਰੇ ਜਾਣੇ ਉਸ ਦਿਨ ਬਾਹਰ ਖਾਣ ਪੀਣ ਗਏ। ਮੈਂ ਆਪਣੀਆਂ ਸਹੇਲੀਆਂ ਦਾ ਮੂੰਹ ਮਿੱਠਾ ਕਰਵਾਇਆ, ਸਭ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਕੀਤਾ। ਫਿਰ ਇੱਕ ਦਿਨ ਮੈਂ ਭੈਣ ਤੋਂ ਰਾਜਵੀਰ ਦਾ ਫੋਨ ਨੰਬਰ ਲੈ ਲਿਆ ਤੇ ਸ਼ਾਮ ਨੂੰ ਕੰਮ ਤੋਂ ਆ ਕੇ ਫੋਨ ਲਾ ਲਿਆ। ਫੋਨ ਰਾਜਵੀਰ ਦੇ ਭਰਾ ਨੇ ਚੁੱਕਿਆ। ਮੇਰੇ ਦੱਸਣ 'ਤੇ ਉਹਨਾਂ ਨੇ ਰਾਜਵੀਰ ਨਾਲ ਗੱਲ ਕਰਵਾ ਦਿੱਤੀ। ਮੈਂ ਰਾਜਵੀਰ ਨੂੰ ਆਪਣੇ ਬਾਰੇ ਸਭ ਕੁਝ ਦੱਸਿਆ ਤਾਂ ਉਹਨੂੰ ਮੇਰੇ ਨਾਲ ਗੱਲ ਕਰਨਾ ਸਹਿਜ ਲੱਗੇ।
ਰਾਜਵੀਰ ਨੇ ਮੇਰੇ ਨਾਲ ਬਹੁਤ ਵਧੀਆ ਗੱਲ ਕੀਤੀ, ਬਹੁਤ ਵਧੀਆ ਲੱਗਿਆ ਮੈਨੂੰ ਉਹਦੇ ਨਾਲ ਗੱਲ ਕਰਕੇ। ਮੈਂ ਉਹਨੂੰ ਬਹੁਤ ਸਾਰਾ ਪਿਆਰ ਦੇ ਕੇ ਫੋਨ ਕੱਟ ਦਿੱਤਾ। ਮੈਂ ਹਾਲੇ ਉਹਨੂੰ ਦੇਖਿਆ ਤਾਂ ਨਹੀਂ ਸੀ, ਪਰ ਮੈਨੂੰ ਸੁਭਾਅ ਵਧੀਆ ਲੱਗਿਆ। ਪੰਦਰਾਂ ਵੀਹ ਦਿਨ ਬਾਅਦ ਸਾਨੂੰ ਗੋਰੇ ਦੇ ਰੋਕੇ ਦੀਆਂ ਫੋਟੋਆਂ ਵੀ ਮਿਲ ਗਈਆਂ। ਰਾਜਵੀਰ ਤਾਂ ਗੋਰੇ ਨਾਲੋਂ ਵੀ ਸੋਹਣੀ ਸੀ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝ ਸਮਝ ਰਹੀ ਸੀ ਕਿ ਮੈਨੂੰ ਰੱਬ ਨੇ ਬਹੁਤ ਖੁਸ਼ੀਆਂ ਦਿੱਤੀਆਂ। ਪਰ ਖੁਸ਼ੀਆਂ ਦੇ ਕੇ ਖੋਹਣ ਨੂੰ ਵੀ ਮਿੰਟ ਲਾਇਆ। ਅਚਾਨਕ ਆਏ ਇੱਕ ਫੋਨ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਮੈਂ ਰਾਜਵੀਰ ਨਾਲ ਗੱਲ ਕਰ ਫੋਨ ਰੱਖ ਕੇ ਰੋਟੀ ਬਣਾਉਣ ਲੱਗੀ ਹੀ ਸੀ ਕਿ ਫਿਰ ਤੋਂ ਫੋਨ ਵੱਜਿਆ। ਮੰਮੀ ਜੀ ਫੋਨ ਸੁਣਨ ਲੱਗੇ ਕਿ ਇੱਕਦਮ ਡਿੱਗ ਪਏ। ਮੈਂ ਭੱਜ ਕੇ ਮੰਮੀ ਜੀ ਕੋਲ ਗਈ, ਉਹ ਬੇਹੋਸ਼ ਸੀ। ਫੋਨ ਕੱਟ ਹੋ ਗਿਆ। ਮੇਰਾ ਦਿਲ ਬੈਠੀ ਜਾਂਦਾ ਸੀ, ਕਿਹਦਾ ਫੋਨ ਸੀ, ਮੰਮੀ ਜੀ ਨੂੰ ਕੀ ਹੋ ਗਿਆ? ਮੈਂ ਉਹਨਾਂ ਨੂੰ ਹੋਸ਼ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨ ਲੱਗੀ। ਮਨਿੰਦਰ ਡੈਡੀ ਨੂੰ ਗੈਸ ਸਟੇਸ਼ਨ ਤੋਂ ਲੈਣ ਗਏ ਸੀ। ਮੈਂ ਗੈਸ ਸਟੇਸ਼ਨ 'ਤੇ ਫੋਨ ਲਾ ਕੇ ਮਨਿੰਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਕੰਮ ਕਰਨ ਵਾਲਾ ਮੁੰਡਾ ਕਹਿੰਦਾ, ਭੈਣੇ, ਵੀਰ ਜੀ ਤੇ ਅੰਕਲ ਜੀ ਤਾਂ ਇੱਥੋਂ ਚਲੇ ਗਏ। ਮੈਂ ਮਨਿੰਦਰ ਹੁਣਾਂ ਨੂੰ ਉਡੀਕੇ ਬਗੈਰ ਹੀ ਮੰਮੀ ਜੀ ਨੂੰ ਲੈ ਕੇ ਹਸਪਤਾਲ ਚਲੀ ਗਈ। ਮੰਮੀ ਜੀ ਨੂੰ ਐਮਰਜੈਂਸੀ ਵਿੱਚ ਲੈ ਗਏ। ਮੈਂ ਰੂਮ ਤੋਂ ਬਾਹਰ ਖੜ੍ਹੀ ਸੀ। ਉੱਥੇ ਰਾਤ ਦੀ ਡਿਊਟੀ 'ਤੇ ਮੇਰੀ ਸਹੇਲੀ ਰੰਜਨਾ ਸੀ। ਉਹ ਮੈਨੂੰ ਦੇਖਦੇ ਸਾਰ ਹੀ ਰੋਣ ਲੱਗ ਗਈ। ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਉਹਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਉਹ ਮੈਨੂੰ ਤੇ ਬੱਚਿਆਂ ਨੂੰ ਆਪਰੇਸ਼ਨ ਥੀਏਟਰ ਵੱਲ ਲੈ ਗਈ। ਉੱਥੇ ਗੈਸ ਸਟੇਸ਼ਨ 'ਤੇ ਕੰਮ ਕਰਦੇ ਮੁੰਡੇ ਵੀ ਖੜ੍ਹੇ ਸੀ। ਉਹ ਦੇਖਦੇ ਸਾਰ ਰੋਣ ਲੱਗ ਗਏ। ਮੈਂ ਜਦੋਂ ਸ਼ੀਸ਼ੇ ਵਿੱਚ ਦੇਖਿਆ ਤਾਂ ਮਨਿੰਦਰ ਬਹੁਤ ਬੁਰੀ ਹਾਲਤ ਵਿੱਚ ਸੀ। ਮੇਰੇ ਤੋਂ ਦੇਖਿਆ ਨਹੀਂ ਗਿਆ ਤੇ ਮੈਂ ਸੁੰਨ ਹੋ ਗਈ। ਰੰਜਨਾ ਨੇ ਦੱਸਿਆ ਕਿ ਮਨਿੰਦਰ ਦੀ ਗੱਡੀ ਐਕਸੀਡੈਂਟ ਹੋ ਗਿਆ, ਬਹੁਤ ਬੁਰੀ ਹਾਲਤ ਵਿੱਚ ਪੁਲਿਸ ਹਸਪਤਾਲ ਲੈ ਕੇ ਆਈ ਹੈ। ਉਸ ਟਾਈਮ ਸ਼ਾਇਦ ਪਾਪਾ ਜੀ ਤਾਂ ਹੈ ਹੀ ਨਹੀਂ ਸੀ, ਸਾਨੂੰ ਛੱਡ ਕੇ ਜਾ ਚੁੱਕੇ। ਦਸ ਮਿੰਟ ਬਾਅਦ ਮੇਰੀ ਦੁਨੀਆ ਵੀ ਖਤਮ ਹੋ ਗਈ। ਰੱਬ ਨੇ ਸਿਖਰ 'ਤੇ ਲਿਜਾ ਕੇ ਪਟਕਾ ਥੱਲੇ ਮਾਰਿਆ। ਉਸ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਹੀ। ਜਦੋਂ ਹੋਸ਼ ਆਇਆ ਤਾਂ ਮੈਂ ਆਪਣੇ ਕਮਰੇ ਵਿੱਚ ਸੀ। ਭੱਜ ਕੇ ਥੱਲੇ ਗਈ। ਮੈਂ ਮੰਮੀ ਜੀ ਨੂੰ ਚਿੰਬੜ ਉੱਚੀ ਉੱਚੀ ਰੋਣ ਲੱਗ ਗਈ। ਅਸੀਂ ਘਰ ਵਿੱਚ ਦੋ ਜਾਣੀਆਂ, ਅੱਜ ਸਾਨੂੰ ਕੱਲ੍ਹ ਨੂੰ ਲਾਉਣ ਵਾਲਾ ਕੋਈ ਨਹੀਂ ਸੀ ਤੇ ਨਾ ਦੇਖਣ ਵਾਲਾ ਕੋਈ ਸੀ। ਸਾਰੀ ਰਾਤ ਦੋਵਾਂ ਰੋ ਲੈਂਦੀਆਂ, ਚੁੱਪ ਕਰ ਜਾਂਦੀਆਂ। ਅਗਲੇ ਦਿਨ ਮੰਮੀ ਜੀ ਦੀ ਸਹੇਲੀ ਆ ਗਈ। ਉਹਨੇ ਗੁਰਜੋਤ ਤੇ ਹਰਮਨ ਨੂੰ ਸੰਭਾਲ ਲਿਆ। ਗੁਰਜੋਤ ਕਈ ਵਾਰ ਪੁੱਛਦੀ, ਮੰਮਾ ਡੈਡੀ ਨਹੀਂ ਆਏ, ਦਾਦੂ ਨਹੀਂ ਆਏ। ਸੁਣ ਕੇ ਮੇਰੀਆਂ ਤਾਹਾਂ ਨਿਕਲ ਜਾਂਦੀਆਂ। ਪਤਾ ਨਹੀਂ ਪਿੰਡ ਕਿਹਨੇ ਦੱਸ ਦਿੱਤਾ, ਘਰ ਤੋਂ ਫੋਨ ਆਉਣ ਲੱਗ ਗਏ।
ਮੰਮੀ ਜੀ ਪਤਾ ਨਹੀਂ ਕਿਵੇਂ ਸਭ ਨਾਲ ਗੱਲ ਕਰਦੀ ਸੀ। ਸਾਰਿਆਂ ਨੂੰ ਐਵੇਂ ਸੀ ਕਿ ਛੇਤੀ ਇੱਕ ਦੂਜੇ ਦੇ ਕੋਲ ਪਹੁੰਚ ਜਾਈਏ, ਪਰ ਇਹੀ ਤਾਂ ਪਰਦੇਸਾਂ ਦੇ ਦੁੱਖ, ਕਿਸੇ ਤੋਂ ਆਖਰੀ ਵਾਰ ਦਾ ਮੂੰਹ ਵੀ ਨਹੀਂ ਦੇਖ ਹੋਣਾ ਸੀ। ਚਾਰ ਦਿਨ ਸਾਡੇ ਰੋਂਦਿਆਂ ਕੁਰਲਾਉਂਦਿਆਂ ਦੇ ਲੰਘ ਗਏ। ਪਿੰਡ ਵੀ ਸੱਥਰ ਵਿਛ ਗਏ। ਚੌਥੇ ਦਿਨ ਐਤਵਾਰ ਨੂੰ ਸੰਸਕਾਰ ਕਰ ਦਿੱਤਾ ਤੇ ਨਾਲ ਹੀ ਗੁਰਦੁਆਰਾ ਸਾਹਿਬ ਅੰਤਮ ਅਰਦਾਸ ਕਰ ਦਿੱਤੀ। ਅਸੀਂ ਸੱਸ ਨੂੰਹ ਦੋਵੇਂ ਖਾਲੀ ਹੱਥ ਵਾਪਸ ਆ ਗਈਆਂ। ਮੈਨੂੰ ਮੰਮੀ ਸਮਝਾਉਣ ਲੱਗੇ, ਧੀਏ ਹੁਣ ਸਭ ਕੁਝ ਆਪ ਹੀ ਦੇਖਣਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।